ਇਹ ਸਾਜ਼ਾਂ ਦੇ ਨਾਲ ਹੀ ਸਟੇਜ ਆਰੰਭ ਕੀਤੀ ਸੀ।
ਸਰਕਾਰ ਨੇ ਗਲ ਪੱਲਾ ਪਾ
ਕਦ ਦਰਸ਼ਨ ਦੇਵੇਂਗਾ, ਸੱਪਾਂ ਦੀ ਛਾਵੇਂ ਬਹਿਣਿਆ, ਮੁੜ ਕੇ ਕਦ ਦਰਸ਼ਨ ਦੇਵੇਂਗਾ? ਮੁੜ ਕੇ ਕਦ ਦਰਸ਼ਨ ਦੇਵੇਂਗਾ?
ਲਿਆ।
ਅੱਜ ਪਿੱਛੋਂ ਵੀ ਦੂਰ ਤੋਂ।
ਨਾਮ ਮਹਾਰਾਜ ਆਪਣਾ ਭਾਈ ਅੰਗਰੇਜ਼ ਸਿੰਘ।
ਠੀਕ ਹੈ ਜੀ।
ਹਾਂਜੀ।
ਅੱਜ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਸਾਲਾਨਾ ਜੋੜ ਮੇਲਾ ਨਗਰ ਕਿਰਤੋਵਾਲ ਕਲਾਂ, ਤਹਿਸੀਲ ਪੱਟੀ, ਤਰਨਤਾਰਨ ਸਾਹਿਬ ਜ਼ਿਲ੍ਹੇ ਚ ਪੈਂਦਾ, ਨਗਰ ਹਰੀਕਿਆਂ ਦੇ ਨੇੜੇ। ਇਹ ਵੀ ਮਹਾਂਪੁਰਖ ਧੰਨ ਧੰਨ ਬਾਬਾ ਕਾਲਾ ਮਹਾਰ ਜੀ, ਉਹਨਾਂ ਦਾ ਸਥਾਨ ਬਣਿਆ ਹੈ। ਸਾਰੇ ਨਗਰ ਇਲਾਕਾ ਨਿਵਾਸੀ ਸੰਗਤਾਂ, ਨਗਰ ਸਾਰਾ ਰਲ ਮਿਲ ਕੇ ਬੜੀ ਚੜ੍ਹਦੀ ਕਲਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਜੋੜ ਮੇਲਾ ਮਨਾ ਰਹੇ ਹੈ। ਪਰਸੋਂ ਵਾਲੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। 26 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਅੱਜ ਭੋਗ ਸੰਪੂਰਨ ਹੋਏ ਹੈ। ਭੋਗ ਤੋਂ ਉਪਰੰਤ ਦੀਵਾਨ ਸਜੇ ਹੈ। ਗੁਰੂ ਕੇ ਪਿਆਰੇ ਰਾਗੀ ਢਾਡੀ ਕਵੀਸ਼ਰ ਲੱਗੇ ਹੈ।
ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਆ?
ਸੰਗਤਾਂ ਇਲਾਕੇ ਤੋਂ ਦੂਰੋਂ ਦੂਰੋਂ ਬਹੁਤ ਸੰਗਤਾਂ ਆਈਆਂ ਹੈ। ਗੁਰੂ ਕੇ ਲੰਗਰ ਚੱਲ ਰਹੇ ਹੈ, ਪਕੌੜਿਆਂ ਦੇ ਲੰਗਰ, ਜਲੇਬਾਂ ਦੇ ਲੰਗਰ ਸੰਗਤਾਂ ਵੱਲੋਂ ਹੀ ਲੱਗੇ, ਸੰਗਤਾਂ ਹੀ ਛਕ ਰਹੀਆਂ ਹੈ ਤੇ ਬਾਣੀ ਦੇ ਪ੍ਰਵਾਹ ਵੀ ਚੱਲੇ ਹੈ।
ਠੀਕ ਹੈ, ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ ਸਹਿਯੋਗ ਹੈ ਜੀ, ਸਾਰੀ ਸੰਗਤ ਦਾ ਹੀ ਤੇ ਐਨਆਰਆਈ ਵੀਰਾਂ ਦਾ ਵੀ, ਸਾਰੀ ਪੰਚਾਇਤ ਦਾ ਵੀ।
ਸਾਡੇ ਐਨਆਰਆਈ ਵੀਰ ਜਿਹੜੇ ਨਹੀਂ ਆ ਸਕੇ, ਸਾਡੇ ਚੈਨਲ ਰਾਹੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਵੀ ਸਾਡੇ ਵੀਰ ਆ, ਉਹਨਾਂ ਵੀ ਮਾਇਆ ਦੇ ਗੱਫੇ ਉਗਰਾਹੀਆਂ ਭੇਜੀਆਂ ਆ। ਉਹ ਭਾਵੇਂ ਸਰੀਰ ਕਰਕੇ ਦੂਰ ਹੈ, ਮਨ ਕਰਕੇ ਇੱਥੇ ਬੈਠੇ ਆ ਤੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਬਾ ਜੀ, ਗੁਰਦੁਆਰਾ ਸਾਹਿਬ ਦਾ ਪੂਰਾ ਨਾਮ ਲੈ ਦਿਓ, ਪਿੰਡ ਦਾ ਨਾਮ ਤੇ ਜ਼ਿਲ੍ਹੇ ਦਾ ਨਾਮ।
ਗੁਰਦੁਆਰਾ ਸਾਹਿਬ ਜੀ ਬਾਬਾ ਕਾਲਾ ਮਾਰ ਜੀ ਦੇ ਨਾਮ ਤੇ ਹੈ, ਜੋ ਸੰਧੂਆਂ ਦੇ ਵੱਡੇ ਜਠੇਰੇ ਹੋਏ, ਮਹਾਂਪੁਰਖਾਂ ਨੇ ਬੰਦਗੀ ਕੀਤੀ ਹੈ। ਨਗਰ ਕਿਰਤੋਵਾਲ ਕਲਾਂ ਰੋਡ ਦੇ ਉੱਤੇ ਬਣਿਆ ਹੈ।
ਠੀਕ ਹੈ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼?
ਨੌਜਵਾਨ ਬੱਚਿਆਂ ਨੂੰ ਇਹੋ ਕਹਿਣਾ ਚਾਹੁੰਦੇ ਜੀ, ਆਹ ਜਿਹੜੀ ਜਨਰੇਸ਼ਨ ਹੈ ਕਿ ਤੁਸੀਂ ਗੁਰਮਤਿ ਦੇ ਵਿੱਚ ਆਓ, ਜੋ ਆਪਣਾ ਵਿਰਸਾ ਹੈ ਉਹਨੂੰ ਆਪਾਂ ਸੰਭਾਲੀਏ, ਗੁਰੂ ਦੇ ਲੜ ਲੱਗੋ, ਸਿੰਘ ਸਜੋ, ਨਸ਼ੇ ਛੱਡੋ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵੀ ਲੱਖ ਲੱਖ ਵਧਾਈ ਹੋਵੇ।
ਕਾਲੇ ਮਾਰ ਦੇ ਮੇਲੇ ਦੀ।
ਠੀਕ ਹੈ, ਪਿੰਡ ਦਾ ਨਾਮ ਹੀ ਲੈ
ਪਿੰਡ ਕਿਰਤੋਵਾਲ ਕਲਾਂ।
ਠੀਕ ਹੈ ਬਾਬਾ ਜੀ, ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਕਹਿਣਾ ਚਾਹੁੰਦੇ ਪੜ੍ਹਾਈ ਕਰਨ, ਆਪਦੀ ਸਿੱਖਿਆ ਲੈਣ।
ਠੀਕ ਹੈ।
ਆ ਮਹਾਰਾਜ ਦੀ ਲਾਈਨ ਤੇ ਚੱਲਣ ਸੱਚੇ ਪਾਤਸ਼ਾਹ।
ਇਹ ਮੇਲਾ ਕਿੰਨੇ ਦਿਨਾਂ ਦਾ ਹੈਗਾ?
ਇਹ ਅੱਜ ਤੀਜਾ ਦਿਨ ਹੈਗਾ ਜੀ, ਭੋਗ ਪਿਆ, ਪਰਸੋਂ ਦਾ ਅਖੰਡ ਪਾਠ ਰੱਖਿਆ।
ਠੀਕ ਹੈ, ਸੰਗਤਾਂ ਵੀ ਦੂਰੋਂ ਦੂਰੋਂ ਆ ਰਹੀਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸਭ ਲੰਗਰ ਪਾਣੀ ਤਿਆਰ ਹੈ, ਜਲੇਬ ਪਕੌੜੇ ਕੁੱਲ ਤਿਆਰ ਹੈ, ਕਬੱਡੀ ਸਭ ਕੁਝ। ਹਾਂਜੀ।
ਬਹੁਤ ਬਹੁਤ ਮਿਹਰਬਾਨੀ।
ਫਰਨੀਚਰ ਲੱਗੇ ਜੀ ਸਭ ਕੁਝ।
ਨਾਮ ਵੀ ਆਪਣਾ ਦੱਸ ਦਿਓ ਪੂਰਾ।
ਹਜੂਰ ਸਿੰਘ ਜੀ।
ਹਜ਼ੂਰ ਸਿੰਘ ਜੀ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ ਜੀ। ਅੱਜ ਦੇ ਸਾਲਾਨਾ ਜੋੜ ਬਾਰੇ, ਮੇਲੇ ਬਾਰੇ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੋਰਾ, ਪਿੰਡ ਕਿਰਤੋਵਾਲ ਕਲਾਂ ਜੀ।
ਠੀਕ ਹੈ ਜੀ, ਅੱਜ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਬੜੀ ਸ਼ਰਧਾ ਨਾਲ।
ਅਸੀਂ ਪਿੰਡ ਕਿਰਤੋਵਾਲ ਦੇ ਨਗਰ ਵੱਲੋਂ ਵੀ ਸਾਲਾਨਾ ਜੋੜ ਮੇਲਾ ਏ ਆਈ ਵਾਰੀ 26 ਕੱਤੇ ਨੂੰ ਮਨਾਇਆ ਜਾਂਦਾ, ਜਿਹੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਸਭ ਸੰਗਤਾਂ ਨੂੰ ਹਾਂ ਲੱਖ ਲੱਖ ਵਧਾਈ ਦਿੰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਗ੍ਰਾਮ ਪੰਚਾਇਤ ਦੇ ਤੁਸੀਂ ਸਾਹਮਣੇ ਖੜੇ ਸਰਪੰਚ ਸਾਹਿਬ, ਇਹਨਾਂ ਦੇ ਭਰਾਵਾਂ ਦਾ ਵੀ ਕਿੰਨਾ ਕੁ ਸਹਿਯੋਗ ਰਿਹਾ?
ਨਹੀਂ, NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਜੀ, ਮੁੰਡਿਆਂ ਮੁੰਡਿਆਂ ਦਾ ਵੀ ਬਹੁਤ ਸਹਿਯੋਗ। ਨਾਲੇ ਨਾ ਸਾਡੇ ਇੱਥੇ ਇੱਕ ਟੂਰਨਾਮੈਂਟ ਬੜਾ ਵਧੀਆ ਹੁੰਦਾ ਜੀ, ਵਾਲੀਬਾਲ ਦਾ ਟੂਰਨਾਮੈਂਟ, ਬੱਚੇ ਮੁੰਡੇ ਬਾਹਰੋਂ ਬਹੁਤ ਸੇਵਾ ਭੇਜਦੇ ਜੀ, ਬੜੇ ਵਧੀਆ ਪ੍ਰਬੰਧ ਨਾਲ ਕੱਲ ਫਾਈਨਲ ਮੈਚ ਹੋਏ ਆ, ਇੰਟਰਨੈਸ਼ਨਲ ਖਿਡਾਰੀ ਸਾਡੇ ਇੱਥੇ ਆਏ ਆ।
ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ?
ਨੌਜਵਾਨ ਬੱਚਿਆਂ ਨੂੰ ਵੇਖ ਕੇ ਜੀ, ਜਿਹੜੇ ਹੁਣ ਸਾਡੇ ਪਿੰਡ ਦੇ 13-14 ਸਾਲ ਦੇ ਹੋਏ, ਉਹਨਾਂ ਦੇ ਦੋ ਦੋ ਤਿੰਨ ਤਿੰਨ ਗਰੁੱਪਾਂ ਦੇ ਮੈਚ ਹੋਏ, ਵਧੀਆ ਸਾਰੇ ਖੇਡੇ ਨੇ। ਪਿੰਡ ਵੀ ਸਾਡਾ ਪਿੰਡ ਹੈ, ਲਾਗੇ ਬੰਨੇ ਪੰਜਾਂ ਚੌਂ ਪਿੰਡਾਂ ਦੇ ਮੁੰਡੇ ਆ, ਵਧੀਆ ਉਹਨਾਂ ਸਹਿਯੋਗ ਨਾਲ ਉਹਦੇ ਵਾਲੇ ਵੇਖ ਕੇ ਨਿੱਕਾ ਦਾ ਆਪੇ ਇੰਟਰਸਟ ਬਣ ਜਾਂਦਾ ਜੀ।
ਠੀਕ ਹੈ, ਪਿੰਡ ਦਾ ਨਾਮ ਲੈ ਕੇ ਜ਼ਿਲ੍ਹੇ ਦਾ ਨਾਮ ਲੈ।
ਹਾਂਜੀ।
ਪਿੰਡ ਦਾ ਨਾਮ ਲੈ।
ਹਾਂ, ਪਿੰਡ ਕਿਰਤੋਵਾਲ ਕਲਾਂ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਸੰਗਤਾਂ ਦੂਰੋਂ ਦੂਰੋਂ ਆਏ, ਕੀ ਕੀ ਪ੍ਰਬੰਧ ਉਹਨਾਂ ਵਾਸਤੇ ਕੀਤੇ?
ਉਹਨਾਂ ਵਾਸਤੇ ਵੀ ਪ੍ਰਬੰਧ ਸਾਰਾ ਲੰਗਰ ਪਾਣੀ ਦਾ ਤੇ ਅੰਦਰ ਬਹਿਣ ਦਾ ਵਧੀਆ ਪ੍ਰਬੰਧ, ਰਿਹਾਇਸ਼ ਦਾ, ਜਿਹੜੇ ਜੋ ਸਾਡੇ ਇੱਥੇ ਹੁਣ 20-25 ਅਖੰਡ ਪਾਠ ਸਾਹਿਬ, ਉਹਨਾਂ ਵਾਸਤੇ ਬਾਬਿਆਂ ਦਾ ਰਹਿਣ ਦਾ ਵੀ ਪੂਰਾ ਖਾਸ ਪ੍ਰਬੰਧ ਹੈ।
ਬਾਬਾ ਅੰਗਰੇਜ਼ ਸਿੰਘ ਜੀ ਬਹੁਤ ਸੇਵਾ ਕਰਦੇ ਆ ਸ਼ਰਧਾ ਦੇ ਨਾਲ।
ਹਾਂ, ਨਹੀਂ, ਬਾਬੇ ਅੰਗਰੇਜ਼ ਸਿੰਘ ਜਿੰਨੇ ਸਾਡਾ ਕੀ ਉਹਨੇ ਘਾਟਾ, ਇਹ ਸਾਨੂੰ ਪਿੰਡ ਦੇ ਸਾਡੇ ਵੀ ਕਿਆ ਬਾਤ ਹੈ, ਇਹ ਸਾਡੇ ਮੇਰੇ ਦਾ ਨਾਂ ਦੇ ਮੇਰੇ ਜਿੰਨਾ ਚਿਰ ਮੈਨੂੰ 20-25 ਸਾਲ ਤੇ ਸੁੱਖ ਸਮੱਲੀ ਨੂੰ ਹੋ ਗਏ, ਉਹਦੇ ਬਾਅਦ ਸਾਨੂੰ ਤਾਂ ਪਹਿਲੇ ਹੀ ਇਹ ਟੱਕਰੇ ਆ।
ਬਹੁਤ ਬਹੁਤ ਮਿਹਰਬਾਨੀ।
ਜਾਂਦੇ ਆ, ਕਵਿਤਾਵਾਂ ਲਿਖੀਆਂ ਜਾਂਦੀਆਂ, ਰਚਨਾਵਾਂ ਲਿਖੀਆਂ ਜਾਂਦੀਆਂ। ਗਿਆਨੀ ਸੁਰਿੰਦਰ ਸਿੰਘ ਜੀ ਬਹੁਤ ਅੱਛੇ ਵਿਦਵਾਨ ਹੈ, ਚੰਗੇ।